ਅੱਜ ਦੇ ਸਮੇਂ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਦਿਲ ਦੀਆਂ ਬਿਮਾਰੀਆਂ ਬਹੁਤ ਤੇਜ਼ੀ ਦੇ ਨਾਲ ਵੱਧਦੀਆਂ ਜਾ ਰਹੀਆਂ ਨੇ। ਆਖਿਰ ਇਸ ਦੇ ਪਿੱਛੇ ਕਾਰਨ ਕੀ ਨੇ, ਇਹਨਾਂ ਨੂੰ ਆਪਾਂ ਸਮਝਾਂਗੇ ਔਰ ਨਾਲ ਦੀ ਨਾਲ ਕੋਸ਼ਿਸ਼ ਕਰਾਂਗੇ ਕਿ ਅਸੀਂ ਆਪਣੀ ਖਾਣ ਪੀਣ ਦੀ ਆਦਤਾਂ ਨੂੰ ਕੁਝ ਇਸ ਤਰੀਕੇ ਨਾਲ ਸਹੀ ਕਰੀਏ ਕਿ ਅਸੀਂ ਆਪਣੇ ਆਪ ਨੂੰ ਹੈਲਦੀ ਰੱਖ ਸਕੀਏ। ਦੇਖੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਾਂ ਕਿ ਇਹ ਅੱਜ ਜੋ ਮੈਂ ਸ਼ੁਰੂਆਤ ਕੀਤੀ ਹੈ, ਇੱਕ ਸੀਰੀਜ਼ ਦੀ ਤਰ੍ਹਾਂ ਸ਼ੁਰੂ ਕੀਤਾ ਹੈ, ਜਿਸ ਦੇ ਵਿੱਚ ਮੈਂ ਹਰ ਰੋਜ਼ ਇੱਕ ਫੂਡ ਬਾਰੇ, ਇੱਕ ਰੀਜ਼ਨ ਬਾਰੇ ਤੁਹਾਨੂੰ ਦੱਸਾਂਗੀ ਜਿਸ ਦੇ ਨਾਲ ਦਿਲ ਦੀ ਪ੍ਰੋਬਲਮ ਵੱਧ ਸਕਦੀ ਹੈ ਔਰ ਸਾਨੂੰ ਆਪਣੇ ਖਾਣ ਪੀਣ ਦੇ ਵਿੱਚ ਕੁਝ ਬਦਲਾਅ ਕਰਨੇ ਚਾਹੀਦੇ ਨੇ। ਸੋ ਦੇਖੋ, ਦਿਲ ਦੀ ਬਿਮਾਰੀ ਤਦ ਹੁੰਦੀ ਹੈ ਜਦੋਂ ਸਾਡੀ ਦਿਲ ਨੂੰ ਜਾਣ ਵਾਲੀ ਕੋਸ਼ਿਕਾਵਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਗੜਬੜੀ ਹੁੰਦੀ ਹੈ। ਤੇ ਉਹ ਗੜਬੜੀ ਕਿਹਨਾਂ ਕਾਰਨਾਂ ਕਰਕੇ ਹੁੰਦੀ ਹੈ? ਉਹ ਹੈ ਕਿ ਜਦ ਆਕਸੀਡੇਟਿਵ ਸਟ੍ਰੈਸ ਜੋ ਹੈ ਵਧਣ ਲੱਗਦਾ ਹੈ ਜਾਂ ਫਿਰ ਜੋ ਇਨਸੂਲਿਨ ਬਣਦਾ ਹੈ ਉਹ ਓਨਾ ਨਹੀਂ ਬਣ ਪਾਉਂਦਾ ਜਿੰਨਾ ਚਾਹੀਦਾ ਹੁੰਦਾ ਹੈ। ਉਸ ਦੇ ਨਾਲ ਹੁੰਦਾ ਕੀ ਹੈ ਕਿ ਜਿਹੜੀਆਂ ਦਿਲ ਨੂੰ ਜਾਣ ਵਾਲੀ ਕੋਸ਼ਿਕਾਵਾਂ ਹੁੰਦੀਆਂ ਨੇ, ਉਹਨਾਂ ਵਿੱਚ ਕਿਤੇ ਨਾ ਕਿਤੇ ਕਿਸੇ ਵੀ ਤਰ੍ਹਾਂ ਦੀ ਰੁਕਾਵਟ ਆਣੀ ਸ਼ੁਰੂ ਹੁੰਦੀ ਹੈ, ਚਾਹੇ ਕਿ ਅਸੀਂ ਕਹੀਏ ਉੱਥੇ ਬੈਡ ਕੋਲੇਸਟ੍ਰੋਲ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਇਹ ਕਈ ਚੀਜ਼ਾਂ ਕੜੀ ਦਰ ਕੜੀ ਇੱਕ ਦੂਜੇ ਦੇ ਨਾਲ ਜੁੜੀਆਂ ਹੋਈਆਂ ਨੇ, ਇਸੇ ਦੇ ਉੱਪਰ ਆਪਾਂ ਗੱਲ ਕਰਨੀ ਹੈ। ਸੋ ਆਕਸੀਡੇਟਿਵ ਸਟ੍ਰੈਸ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਉਹ ਕਾਰਨ ਬਣਦਾ ਹੈ ਕਿ ਸਾਡੇ ਜਿਹੜੇ ਟੌਕਸਿਨਸ ਬਾਡੀ ਵਿੱਚ ਬਹੁਤ ਜ਼ਿਆਦਾ ਜਾ ਰਹੇ ਹੁੰਦੇ ਨੇ ਤੇ ਅਸੀਂ ਉਹਨਾਂ ਨੂੰ ਬਾਡੀ ਤੋਂ ਰਿਮੂਵ ਕਰਨ ਦੇ ਲਈ ਕੋਈ ਵੀ ਅਜਿਹੀ ਐਫਰਟ ਨਹੀਂ ਕਰ ਰਹੇ ਹੁੰਦੇ, ਔਰ ਇਨਸੂਲਿਨ ਜੋ ਹੈ ਬਣਨਾ ਉਦੋਂ ਘਟ ਜਾਂਦਾ ਹੈ ਜਦੋਂ ਅਸੀਂ ਇੰਨਾ ਜ਼ਿਆਦਾ ਐਕਸੈਸ ਦੇ ਵਿੱਚ ਜੋ ਹੈ sugar ਇਨਟੇਕ ਕਰ ਰਹੇ ਹੁੰਦੇ ਆ ਤੇ ਉਸ ਨੂੰ ਇਨਸੂਲਿਨ ਓਨੀ ਮਾਤਰਾ ਵਿੱਚ ਨਹੀਂ ਬਣ ਪਾ ਰਿਹਾ ਹੁੰਦਾ, ਕਿਉਂਕਿ ਇਨਸੂਲਿਨ ਦਾ ਕੰਮ ਹੁੰਦਾ ਹੈ ਕਿ ਜਿਹੜੀ ਅਸੀਂ sugar ਖਾ ਰਹੇ ਹਾਂ, ਮਿੱਠਾ ਅਸੀਂ ਕਿਸੇ ਵੀ ਸੋਰਸ ਤੋਂ ਖਾ ਰਹੇ ਹਾਂ, ਇਨਸੂਲਿਨ ਉਸ ਨੂੰ ਬੈਲੈਂਸ ਕਰਦਾ, ਬਾਡੀ ਦੇ ਵਿੱਚ ਖਪਤ ਕਰਦਾ ਉਹਦੀ। ਪਰ ਜਦੋਂ ਅਸੀਂ ਐਕਸੈਸ ਦੇ ਵਿੱਚ sugar ਇਨਟੇਕ ਕਰ ਰਹੇ ਹੁੰਦੇ ਆ ਲੇਕਿਨ ਉਸ ਲਿਮਿਟ ਦੇ ਨਾਲ ਇਨਸੂਲਿਨ ਬਾਡੀ ਨਹੀਂ ਬਣਾ ਪਾ ਰਹੀ ਹੁੰਦੀ ਹੈ, ਤਾਂ ਫਿਰ ਇਨਸੂਲਿਨ ਬਣਨਾ ਹੌਲੀ-ਹੌਲੀ ਘੱਟ ਹੋ ਜਾਂਦਾ ਹੈ ਤੇ sugar ਦੀ ਪ੍ਰੋਬਲਮ, ਬਲੱਡ sugar ਦੀ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਅੱਜ ਮੈਂ ਗੱਲ ਕਰਨ ਜਾ ਰਹੀ ਹਾਂ ਚੌਲਾਂ ਦੇ ਉੱਪਰ, rice ਦੇ ਉੱਪਰ। ਕੀ ਚੌਲ ਖਾਣੇ ਸਹੀ ਨੇ? ਕਿਉਂਕਿ ਕਈ ਤਰਕ ਦਿੰਦੇ ਨੇ ਕਿ ਸਾਡੇ ਤਾਂ ਜੀ ਘਰ ਪਰਿਵਾਰ ਵਿੱਚ ਸਾਲਾਂ ਤੋਂ ਜੋ ਹੈ ਕਈ ਸਾਲਾਂ ਤੋਂ ਚੌਲ ਖਾਏ ਜਾਂਦੇ ਨੇ, ਕਿਸੇ ਨੂੰ ਕੋਈ ਦਿੱਕਤ ਨਹੀਂ ਹੈ। ਜਾਂ ਦੂਜੇ ਪਾਸੇ ਆਪਾਂ ਗੱਲ ਕਰੀਏ, ਅਸੀਂ ਦੇਖਦੇ ਹਾਂ ਜਿਹੜੇ ਮਜ਼ਦੂਰ ਨੇ, ਇੰਨਾ ਹਾਰਡ ਵਰਕ ਕਰਦੇ ਨੇ ਪੂਰਾ ਦਿਨ, ਉਹਨਾਂ ਦੀ ਤਾਂ ਡਾਈਟ ਵਿੱਚ ਹੀ ਚੌਲ ਹੀ ਹੁੰਦੇ ਨੇ, ਸਵੇਰੇ, ਦੁਪਹਿਰੇ, ਸ਼ਾਮ ਵੀ ਉਹ ਚੌਲ ਹੀ ਖਾ ਰਹੇ ਹੁੰਦੇ ਨੇ। ਫਿਰ ਆਖਿਰ ਉਹਨਾਂ ਨੂੰ ਚੌਲਾਂ ਤੋਂ ਮੋਟਾਪਾ ਜਾਂ ਹਾਈ ਬਲੱਡ ਦੀ, ਮਾਫ ਕਰਨਾ, ਜੋ sugar ਦੀ ਪ੍ਰੋਬਲਮ ਕਿਉਂ ਨਹੀਂ ਹੁੰਦੀ, ਉਹਨਾਂ ਦੀ ਬਲੱਡ sugar ਕਿਉਂ ਨਹੀਂ ਵੱਧਦੀ ਹੈ? ਇਸੇ ਦੇ ਉੱਪਰ ਗੱਲ ਕਰਨੀ ਹੈ। ਦੇਖੋ, ਅਸੀਂ ਆਪਣੀ ਜੀਵਨ ਸ਼ੈਲੀ ਕੁਝ ਇਸ ਤਰ੍ਹਾਂ ਦੀ ਬਣਾ ਲਈ ਹੈ, ਖਾਣ ਪੀਣ ਦੀਆਂ ਆਦਤਾਂ ਕੁਝ ਇਸ ਤਰ੍ਹਾਂ ਦੀਆਂ ਬਣਾ ਲਈਆਂ ਨੇ ਕਿ ਹਰ ਚੀਜ਼ ਦੇ ਵਿੱਚ sugar ਇਨਟੇਕ ਸਾਡਾ ਬਹੁਤ ਹੀ ਜ਼ਿਆਦਾ ਹੋ ਰਿਹਾ ਹੈ। ਤੇ ਜਿਹੜੇ ਚੌਲ ਨੇ, rice ਨੇ, ਉਸ ਦੇ ਵਿੱਚ ਹੁੰਦਾ ਸਟਾਰਚ। ਸਟਾਰਚ ਵੀ ਇੱਕ ਤਰ੍ਹਾਂ ਦਾ ਗਲੂਕੋਜ਼ ਹੈ ਤੇ ਗਲੂਕੋਜ਼ ਜੋ ਹੈ ਉਹ sugar ਹੀ ਹੈ। ਸਾਡੀ ਬਾਡੀ ਵਿੱਚ ਜਾ ਕੇ ਜਦੋਂ ਅਸੀਂ sugar ਵਾਲੀ ਚੀਜ਼ਾਂ ਜ਼ਿਆਦਾ ਖਾਂਦੇ ਹਾਂ, sugar ਲੈਵਲ ਇੱਕਦਮ ਵਧਣ ਲੱਗਦਾ ਹੈ ਤੇ ਉਸ ਦੇ ਨਾਲ ਹੀ ਫਿਰ ਦਿੱਕਤਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਇਸੇ ਕਰਕੇ ਆਪਾਂ sugar ਜੋ rice ਹੈ ਉਸ ਨੂੰ ਇਹ ਬਲੇਮ ਕਰਦੇ ਹਾਂ ਕਿ rice ਖਾਣ ਦੇ ਨਾਲ ਮੋਟਾਪਾ ਹੋ ਜਾਂਦਾ ਹੈ, rice ਖਾਣ ਦੇ ਨਾਲ ਜਿਹੜੀ ਹੈ sugar ਇਨਟੇਕ ਵੱਧ ਜਾਂਦੀ ਹੈ, ਬਲੱਡ sugar ਵੱਧ ਜਾਂਦੀ ਹੈ। ਇਹੀ ਜੇ ਆਪਾਂ ਬਹੁਤ ਸਾਲ ਪਹਿਲਾਂ ਤੱਕ ਦੇਖੀਏ, ਜਦੋਂ ਖਾਣ ਪੀਣ ਦੀਆਂ ਇੰਨੀਆਂ ਵੈਰਾਈਟੀਆਂ ਨਹੀਂ ਹੋਈਆਂ ਸੀ, sugar ਨੂੰ ਲੈ ਕੇ ਇੰਨਾ ਜ਼ਿਆਦਾ ਪ੍ਰੋਸੈਸਡ ਫੂਡ ਨਹੀਂ ਹੁੰਦਾ ਸੀ, ਤਾਂ ਜੇ ਚੌਲ ਖਾਏ ਵੀ ਜਾਂਦੇ ਸੀ, ਚਾਹੇ ਦੋ ਟਾਈਮ, ਤਿੰਨ ਟਾਈਮ, ਤਾਂ ਨਾਲ ਦੇ ਨਾਲ ਫਿਜ਼ੀਕਲ ਐਕਟੀਵਿਟੀ ਵੀ ਬਹੁਤ ਜ਼ਿਆਦਾ ਹੁੰਦੀ ਸੀ ਲੋਕਾਂ ਦੀ। ਅੱਜ ਦੇ ਟਾਈਮ ਵਿੱਚ ਉਨੀ ਫਿਜ਼ੀਕਲ ਐਕਟੀਵਿਟੀ ਨਹੀਂ ਹੈ ਕਿ ਜਿੰਨੀ ਅਸੀਂ ਐਕਸਟਰਾ ਅਗਰ ਕਾਰਬੋਹਾਈਡਰੇਟਸ ਖਾ ਵੀ ਰਹੇ ਹਾਂ ਤਾਂ ਉਸ ਨੂੰ ਅਸੀਂ ਪਚਾ ਵੀ ਲਈਏ, ਤਾਂ ਉਹਦਾ ਨਤੀਜਾ ਕੀ ਹੁੰਦਾ ਹੈ ਕਿ ਜਿੰਨੇ ਵੀ ਇਹ ਕਾਰਬੋਹਾਈਡਰੇਟਸ ਨੇ, sugar ਦੀ ਆਪਾਂ ਗੱਲ ਕਰ ਰਹੇ ਹਾਂ, ਜਿਹੜਾ ਗਲੂਕੋਸ ਹੈ ਸਟਾਰਚ ਦੇ ਰੂਪ ਵਿੱਚ ਚਾਹੇ ਸਾਡੇ ਅੰਦਰ ਜਾ ਰਿਹਾ ਹੈ, ਬਾਡੀ ਵਿੱਚ ਇਕੱਠਾ ਸ਼ੁਰੂ ਹੋਣਾ ਹੋ ਜਾਂਦਾ ਹੈ। ਤੇ ਤੁਸੀਂ ਖੁਦ ਸੋਚੋ, ਕੋਈ ਵੀ ਚੀਜ਼ ਹੋਵੇ, ਬਹੁਤ ਜ਼ਿਆਦਾ ਮਾਤਰਾ ਵਿੱਚ ਜਦ ਇਕੱਠੀ ਹੋਣੀ ਸ਼ੁਰੂ ਹੋ ਜਾਏਗੀ ਤਾਂ ਉਸਦਾ ਮਾੜਾ ਪ੍ਰਭਾਵ ਕਿਤੇ ਨਾ ਕਿਤੇ ਤਾਂ ਨਜ਼ਰ ਆਏਗਾ ਹੀ। ਤੇ ਇੱਥੇ ਮੈਂ ਇੱਕ ਹੋਰ ਗੱਲ ਕਲੀਅਰ ਕਰ ਦਵਾਂ, sugar ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਮਿੱਠੇ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਫਿਰ ਉਹ ਭਾਵੇਂ ਵਾਈਟ sugar ਹੋਵੇ, ਬਰਾਊਨ sugar ਹੋਵੇ, ਚਾਹੇ ਗੁੜ ਹੈ, ਚਾਹੇ ਸ਼ਹਿਦ ਹੈ, ਕੋਈ ਵੀ ਐਸੀ ਚੀਜ਼ ਤੁਸੀਂ ਮਿੱਠੇ ਦੇ ਸਬਸਟੀਟਿਊਟ ਵਿੱਚ ਅਗਰ ਖਾ ਰਹੇ ਹੋ ਜੋ ਬਹੁਤ ਤੇਜ਼ ਮਿਠਾਸ ਦੇ ਰਹੀ ਹੈ ਤੁਹਾਨੂੰ, ਤਾਂ ਉਹ ਤੁਹਾਡੇ ਬਲੱਡ sugar ਲੈਵਲ ਨੂੰ ਵਧਾਏਗੀ ਹੀ। ਸੋ ਅਸੀਂ ਇਹ ਨਹੀਂ ਕਹਿ ਸਕਦੇ ਕਿ ਚੀਨੀ ਦਾ ਮਿੱਠਾ ਖਤਰਨਾਕ ਹੈ ਸਾਡੇ ਲਈ ਔਰ ਅਸੀਂ ਕਹੀਏ ਅਸੀਂ ਸ਼ੱਕਰ ਵਾਲਾ ਜਿਹੜਾ ਮਿੱਠਾ ਖਾ ਰਹੇ ਹਾਂ ਉਹ ਅਸੀਂ ਖਾ ਸਕਦੇ ਹਾਂ, ਅਜਿਹਾ ਬਿਲਕੁਲ ਵੀ ਨਹੀਂ ਹੈ। ਕੋਈ ਵੀ ਅਸੀਂ ਮਿੱਠਾ ਖਾਂਦੇ ਹਾਂ ਤਾਂ ਉਸਦੇ ਲਈ ਬਾਡੀ ਨੂੰ ਇਨਸੂਲਿਨ ਵੱਧ ਮਾਤਰਾ ਵਿੱਚ ਬਣਾਉਣਾ ਹੀ ਪਏਗਾ। ਜਿੰਨੇ ਵੀ ਅਸੀਂ ਕਾਰਬੋਹਾਈਡਰੇਟਸ ਖਾ ਰਹੇ ਹਾਂ, ਚਾਹੇ ਅਨਾਜ ਹੈ, ਚਾਹੇ ਚੌਲ ਹੈ, ਹਰੇਕ ਜਿਹੜੇ ਕਾਰਬੋਹਾਈਡਰੇਟਸ ਹੁੰਦੇ ਇਹਨਾਂ ਵਿੱਚ ਗਲੂਕੋਸ ਹੁੰਦਾ ਹੀ ਹੁੰਦਾ ਤੇ ਉਸ ਦੇ ਲਈ ਬਾਡੀ ਨੂੰ ਇਨਸੂਲਿਨ ਬਣਾਉਣਾ ਹੀ ਪੈਂਦਾ ਹੈ। ਤੇ ਉੱਪਰੋਂ ਜਿਹੜਾ ਅਸੀਂ ਅੱਜਕੱਲ ਪ੍ਰੋਸੈਸਡ ਫੂਡ ਖਾ ਰਹੇ ਹਾਂ, ਉਹ ਸਿੱਧਾ ਸਿੱਧਾ ਤੌਰ ਤੇ ਸਾਡੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਕਾਰਨ ਜੋ ਹੈ ਪੈਦਾ ਕਰ ਰਿਹਾ ਹੈ, ਜਿਸ ਦੇ ਨਾਲ ਅਸੀਂ ਸਿਰਫ ਦਿਲ ਦੀ ਬਿਮਾਰੀ ਨਹੀਂ, ਹੋਰ ਢੇਰੋਂ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਹਾਂ। ਸੋ ਇਸ ਲਈ ਚੌਲ ਜੋ ਹੈ ਖਾਣਾ ਕਿਤੇ ਵੀ ਬੁਰਾ ਨਹੀਂ ਹੈ, ਪਰ ਹਾਂ, ਇਹ ਧਿਆਨ ਜ਼ਰੂਰ ਰੱਖੋ, ਜਿਸ ਦਿਨ ਤੁਸੀਂ rice ਖਾਣੇ ਹੈ, ਚੌਲ ਖਾਣੇ ਹੈ, ਹੋਰ ਕੋਈ ਢੇਰ ਸਾਰੀਆਂ ਮਿੱਠੀਆਂ ਚੀਜ਼ਾਂ ਨਾ ਖਾਓ ਜਾਂ ਹੋਰ ਕੋਈ ਤੁਸੀਂ ਪ੍ਰੋਸੈਸਡ ਫੂਡ ਜਿਵੇਂ ਪੇਸਟਰੀਜ਼ ਨੇ, ਪੈਟੀਜ਼ ਨੇ ਔਰ ਜੇ ਅਸੀਂ ਕਹੀਏ ਬਿਸਕਿਟਸ ਨੇ, ਕੁਕੀਜ਼ ਨੇ। ਸੋ ਪ੍ਰੋਸੈਸਡ ਫੂਡ, ਬੇਕਰੀ ਫੂਡ ਜਿਹੜਾ ਹੈ, ਉਸ ਦਿਨ ਸਾਨੂੰ ਐਕਚੁਅਲੀ ਗੱਲ ਇਹ ਹੈ ਕਿ ਆਪਣੀ ਡਾਈਟ ਨੂੰ ਬੈਲੈਂਸ ਕਰਨਾ ਸਿੱਖਣਾ ਚਾਹੀਦਾ। ਅਸੀਂ ਇੱਥੇ ਹੀ ਗਲਤੀ ਕਰਦੇ ਹਾਂ, ਜੋ ਵੀ ਆ ਰਿਹਾ ਅਸੀਂ ਖਾ ਰਹੇ ਹਾਂ, ਅਸੀਂ ਸਿਰਫ ਸਵਾਦ ਨੂੰ ਆਪਣੇ ਪ੍ਰੈਫਰੈਂਸ ਦੇ ਰਹੇ ਹਾਂ, ਇਹ ਨਹੀਂ ਦੇਖ ਰਹੇ ਕਿ ਸਾਨੂੰ ਆਪਣੀ ਹੈਲਥ ਦੇ ਹਿਸਾਬ ਦੇ ਨਾਲ ਜੋ ਹੈ ਖਾਣਾ ਚਾਹੀਦਾ ਹੈ। ਜ਼ਰੂਰ ਇੱਕ ਦੇਖੋ ਲਿਮਿਟ ਹੁੰਦੀ ਹੈ ਕਿ ਅਸੀਂ ਇਸ ਦਿਨ ਦੇ ਵਿੱਚ ਅਗਰ ਮਿੱਠਾ ਕਿੰਨਾ ਖਾਣਾ ਹੈ ਉਹ ਤੈਅ ਹੁੰਦਾ ਹੈ। ਅਗਰ ਅਸੀਂ ਬੈਲੈਂਸ ਡਾਈਟ ਦੀ ਗੱਲ ਕਰੀਏ ਤਾਂ ਉਨਾ ਹੀ ਮਿੱਠਾ ਖਾਣਾ, ਇਹ ਨਹੀਂ ਕਿ ਅਸੀਂ ਮਿੱਠਾ ਖਾ ਰਹੇ ਹਾਂ ਤਾਂ ਖਾਈ ਹੀ ਜਾ ਰਹੇ ਹਾਂ, ਅਗਰ ਅਸੀਂ ਪ੍ਰੋਟੀਨ ਖਾ ਰਹੇ ਹਾਂ ਤਾਂ ਖਾਈ ਹੀ ਜਾ ਰਹੇ ਹਾਂ, ਚਾਹੇ ਪ੍ਰੋਟੀਨ ਬਾਡੀ ਲਈ ਬਹੁਤ ਅੱਛਾ ਹੈ, ਪਰ ਜਦ ਅਸੀਂ ਬਹੁਤ ਜ਼ਿਆਦਾ ਖਾਵਾਂਗੇ ਤਾਂ ਉਸਦਾ ਵੀ ਕਿਤੇ ਨਾ ਕਿਤੇ ਬੈਡ ਇਫੈਕਟ ਜ਼ਰੂਰ ਮਿਲੇਗਾ ਹੀ। ਲੇਕਿਨ ਅੱਜ ਦੇ ਸਮੇਂ ਵਿੱਚ ਸਭ ਤੋਂ ਜ਼ਿਆਦਾ ਹੈਲਥ ਇਸ਼ੂਜ਼ ਜੋ ਹੈ ਜ਼ਿਆਦਾ ਜ਼ਿਆਦਾ sugar ਇਨਟੇਕ ਕਰਕੇ ਹੋ ਰਿਹਾ ਹੈ। ਸੋ ਇਸ ਕਰਕੇ rice ਖਾਣਾ ਕਿਤੇ ਵੀ ਬੁਰਾ ਨਹੀਂ ਹੈ, ਪਰ ਜੇ ਤੁਸੀਂ ਆਪਣੀ ਡਾਈਟ ਨੂੰ ਕੰਟਰੋਲ ਵਿੱਚ ਰੱਖਦੇ ਹੋ, ਜੇ ਚੌਲ ਖਾਏ ਨੇ ਤਾਂ ਦਿਨ ਦੇ ਵਿੱਚ ਹੋਰ ਢੇਰ ਸਾਰੀਆਂ ਮਿੱਠੀਆਂ ਚੀਜ਼ਾਂ ਨਹੀਂ ਖਾਣੀਆਂ, ਪ੍ਰੋਸੈਸਡ ਫੂਡ ਜੋ ਹੈ ਨਹੀਂ ਖਾਣਾ, ਤਾਂ rice ਜੋ ਹੈ ਸਟਾਰਚ ਹੀ ਹੈ, sugar ਹੀ ਹੈ। ਮੈਂ ਗੱਲ ਰਿਪੀਟ ਕਰ ਰਹੀ ਹਾਂ ਤਾਂ ਕਈ ਵਾਰੀ ਲੋਕਾਂ ਨੂੰ ਲੱਗਦਾ ਹੈ ਕਿ ਇੱਕੋ ਗੱਲ ਬਾਰ-ਬਾਰ ਰਿਪੀਟ ਕਿਉਂ ਕੀਤੀ ਜਾ ਰਹੀ ਹੈ। ਸੋ I hope ਤੁਸੀਂ ਇਹਨਾਂ ਚੀਜ਼ਾਂ ਨੂੰ ਜ਼ਰੂਰ ਸਮਝੋਗੇ ਕਿ ਅਸੀਂ ਅੱਜ ਤਾਂ ਮੈਂ ਸਿਰਫ ਔਰ ਸਿਰਫ rice ਦੇ ਉੱਪਰ ਗੱਲ ਕੀਤੀ ਹੈ। ਹਰ ਰੋਜ਼ ਇੱਕ ਫੂਡ ਦੇ ਉੱਪਰ ਮੈਂ ਵੀਡੀਓ ਜ਼ਰੂਰ ਬਣਾਉਂਗੀ ਤਾਂ ਕਿ ਤੁਸੀਂ ਸਾਰੇ ਇਹਨਾਂ ਚੀਜ਼ਾਂ ਨੂੰ ਸਮਝ ਸਕੋ ਕਿ ਅਸੀਂ ਆਪਣੇ ਆਪ ਖੁਦ ਹੀ ਕਿਵੇਂ ਐਕਸਪਰਟ ਬਣ ਸਕਦੇ ਹਾਂ ਆਪਣੀ ਈਟਿੰਗ ਹੈਬਿਟਸ ਨੂੰ ਲੈ ਕੇ, ਕਿਵੇਂ ਅਸੀਂ ਆਪਣੀ ਡੇਲੀ ਡਾਈਟ ਨੂੰ ਬੈਲੈਂਸ ਕਰ ਸਕਦੇ ਹਾਂ ਔਰ ਕਿਵੇਂ ਅਸੀਂ ਆਪਣੀ ਹਰ ਰੋਜ਼ ਦੀ ਡਾਈਟ ਦੇ ਉੱਪਰ ਫੋਕਸ ਕਰਦੇ ਹੋਇਆ ਖੁਦ ਨੂੰ ਹੈਲਦੀ ਬਣਾ ਸਕਦੇ ਹਾਂ। I hope ਤੁਹਾਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਆਪਣੇ ਸੁਝਾਅ ਮੇਰੇ ਨਾਲ ਜ਼ਰੂਰ ਸਾਂਝੇ ਕਰਨਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ, ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।